ਅੱਜ ਸ਼ਹਿਰ ਧਾਰੀਵਾਲ ਦੇ ਸਥਾਨਕ ਸ਼੍ਰੀ ਰਘੁਨਾਥ ਮੰਦਿਰ ਵਿਖੇ ਭਾਰਤ ਡਰਾਮਾਟਿਕ ਕਲੱਬ ਦੀ ਇੱਕ ਵਿਸ਼ੇਸ਼ ਬੈਠਕ ਹੋਈ, ਜਿਸ ਵਿੱਚ ਨਕੁਲ ਸਰਪਾਲ ਨੂੰ ਸਰਬਸਹਿਮਤੀ ਦੇ ਨਾਲ ਕਲੱਬ ਦਾ ਪ੍ਰਧਾਨ ਚੁਣਿਆ ਗਿਆ। ਇਸ ਮੌਕੇ ਤੇ ਸਤੀਸ਼ ਵੋਹਰਾ ਨੂੰ ਇੱਕ ਵਾਰ ਫੇਰ ਕਲੱਬ ਦਾ ਸੀਨੀਅਰ ਵਾਈਸ ਪ੍ਰਧਾਨ, ਡਾਇਰੈਕਟਰ ਸ਼੍ਰੀ ਰਮਨ ਸਿਆਲ, ਜਨਰਲ ਸੈਕਟਰੀ ਮੋਹਲਾ ਰਖੜਾ, ਮੁੱਖ ਪ੍ਰਬੰਧਕ ਪੰਡਿਤ ਰਜੇਸ਼ ਸ਼ਰਮਾ, ਸਰਪ੍ਰਸਤ ਰਮੇਸ਼ ਕੁਮਾਰ ਮੇਛਾ ਦੇ ਇਲਾਵਾ ਮਨਜੀਤ ਸਿੰਘ ਸੱਭਰਵਾਲ ਨੂੰ ਭਾਰਤ ਡਰਾਮਾਟਿਕ ਕਲੱਬ ਦਾ ਸਰਪ੍ਰਸਤ ਚੁਣਿਆ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਕਲਾਕਾਰ ਸਾਥੀ ਵੀ ਹਾਜ਼ਰ ਸਨ। ਗੱਲਬਾਤ ਦੌਰਾਨ ਸਾਰਿਆਂ ਨੇ ਸਰਬਸਹਿਮਤੀ ਦੇ ਨਾਲ ਕਿਹਾ ਕਿ ਦੋ ਅਕਤੂਬਰ ਤੋਂ ਬੱਸ ਸਟੈਂਡ ਧਾਰੀਵਾਲ ਦੇ ਵਿੱਚ ਭਾਰਤ ਡਰਾਮਾਟਿਕ ਕਲੱਬ ਵੱਲੋਂ ਰਾਮਲੀਲਾ ਦਾ ਆਯੋਜਨ ਪੂਰੀ ਸ਼ਰਧਾ ਤੇ ਧੂਮਧਾਮ ਦੇ ਨਾਲ ਕੀਤਾ ਜਾਏਗਾ। ਇਸ ਮੌਕੇ ਤੇ ਡਾਇਰੈਕਟਰ ਰਮਨ ਸਿਆਲ ਨੇ ਕਿਹਾ ਕਿ ਹਰ ਰੋਜ਼ ਰਾਤ ਸਾਢੇ ਅੱਠ ਵਜੇ ਰਾਮਲੀਲਾ ਦੀ ਰਿਹਰਸਲ ਵੀ ਹੋਇਆ ਕਰੇਗੀ।
ਵੀਰ ਬਜਰੰਗਬਲੀ।
ਅੱਜ ਬਹੁਤ ਹੀ ਸੁਭਾਗਾ ਭਰਿਆ ਦਿਨ ਹੈ। ਅੱਜ ਦੇ ਦਿਨ ਅੱਜ ਜਿਹੜੀ ਆ ਭਾਰਤ ਡਰਾਮਾਟਿਕ ਕਲੱਬ ਦੀ ਇੱਥੇ ਰਘੁਨਾਥ ਮੰਦਿਰ ਵਿਖੇ ਇਹ ਜਿਹੜੀ ਆ ਉਹ ਮੀਟਿੰਗ ਹੋਈ, ਜਿਸ ਵਿੱਚ ਸਾਰਿਆਂ ਸਰਬਸੰਮਤੀ ਨਾਲ ਨਕੁਲ ਸਰਤਾਜ ਨੂੰ ਪ੍ਰਧਾਨ, ਵਾਈਸ ਪ੍ਰਧਾਨ ਸਤੀਸ਼ ਵੋਹਰਾ ਤੇ ਬਾਕੀ ਕੈਸ਼ੀਅਰ ਤੇ ਸ਼ੁਰੂ ਤੋਂ ਸੰਕਲਪ ਮਹਾਜਨ ਕੈਸ਼ੀਅਰ ਤੇ ਜਿਹੜੇ ਆ ਡਾਇਰੈਕਟਰ ਸਾਹਿਬ ਆ ਉਹ ਰਮਨ ਸਿਆਲ ਜੀ, ਤੇ ਇਸੇ ਤਰ੍ਹਾਂ ਹੀ ਸਾਰਿਆਂ ਨੂੰ ਅਹੁ- ਅਹੁਦਿਆਂ ਦੀ ਵੰਡ ਕਰ ਦਿੱਤੀ ਗਈ ਆ। ਤੇ ਕਲਾਕਾਰ ਜਿਹੜੇ ਆ ਉਹਨਾਂ ਉਹ ਵੀ ਇਹਦੇ ਇਸ ਮੀਟਿੰਗ 'ਚ ਸ਼ਾਮਲ ਹੋਏ ਤੇ ਸਾਰਿਆਂ ਨੇ ਆਪਣੇ ਵੱਲੋਂ ਪੂਰਾ ਸਹਿਯੋਗ ਦੇਣ ਦੀ ਜਿਹੜੀ ਆ ਉਹ ਜਿਹੜੀ ਆ ਸਾਰਿਆਂ ਨੇ ਹਮਾਇਤ ਕੀਤੀ ਆ। ਤੇ ਇਹਦੇ ਵਾਸਤੇ ਅਸੀਂ ਸਾਰੇ ਇਹਨਾਂ ਦਾ ਧੰਨਵਾਦ ਕਰਦੇ ਆ ਤੇ ਖਾਸ ਕਰਕੇ ਜਿਹੜੇ ਨਵੇਂ ਚੁਣੇ ਪ੍ਰਧਾਨ ਜੀ, ਤੇ ਪੂਰੀ ਜ਼ਿੰਮੇਵਾਰੀ ਨਾਲ ਸਾਰੇ ਅਸੀਂ ਸਾਥ ਰਲ ਮਿਲ ਕੇ ਜਿਹੜਾ ਉਹ ਵਧੀਆ ਕਰਾਂਗੇ ਨਾਲ ਰਲ ਕੇ।
ਪਹਿਲਾਂ ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਪਹਿਲਾਂ ਮੈਂ ਸਾਰੇ ਕਮੇਟੀ ਮੈਂਬਰ, ਕਲਾਕਾਰਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਔਰ ਇਹ ਅਹੁਦਾ ਸੌਂਪਿਆ, ਔਰ ਮੈਂ ਬਹੁਤ ਧੰਨਵਾਦ ਹਾਂ ਸਾਰਿਆਂ ਦਾ। ਔਰ ਮੈਂ ਕਾਫੀ ਟਾਈਮ ਤੋਂ ਇਸ ਕਲੱਬ ਨਾਲ ਜੁੜਿਆ ਹੋਇਆ ਵਾ ਔਰ ਆਪਣੇ ਤਨੋਂ ਮਨੋਂ ਇਹਦੀ ਸੇਵਾ ਕਰਦਾ ਵਾ, ਔਰ ਜਿਹੜਾ ਅਹੁਦਾ ਮੈਨੂੰ ਮਿਲਿਆ ਵਾ, ਮੈਂ ਵੀ ਪੂਰੇ ਆਪਣੀ ਦਿਲ, ਆਪਣੀ ਜੀ ਜਾਨ ਨਾਲ ਇਹਦੀ ਸੇਵਾ ਕਰਾਂਗਾ ਔਰ ਮੈਂ ਬਹੁਤ ਧੰਨਵਾਦ ਆ ਸਾਰਿਆਂ ਦਾ ਕਰਦਾ ਵਾਂ। ਮੈਂ ਸਾਰੇ ਸ਼ਹਿਰ ਵਾਸੀਆਂ ਅੱਗੇ ਬੇਨਤੀ ਕਰਾਂਗਾ ਕਿ ਜ਼ਰੂਰ ਆਓ ਔਰ ਅਸੀਂ ਸਾਰੇ ਕਲਾਕਾਰ ਬਹੁਤ ਮਿਹਨਤ ਕਰਦੇ ਆ ਔਰ ਇਹਨੂੰ ਅੱਗੇ ਜ਼ਰੂਰ ਤੁਸੀਂ ਦੇਖੋ। ਜੈ ਸ਼੍ਰੀ ਰਾਮ।
ਸ਼੍ਰੀ ਰਾਮ ਸਭ ਤੋਂ ਪਹਿਲਾਂ ਸਾਰਿਆਂ ਨੂੰ।
ਜੋ ਵੀ ਇਹਨਾਂ ਨੇ, ਭਾਰਤ ਡਰਾਮਾਟਿਕ ਕਲੱਬ ਨੇ ਜੋ ਵੀ ਮੈਨੂੰ ਇਹ ਮਾਣ ਬਖਸ਼ਿਆ ਵਾ, ਜੋ ਸ਼੍ਰੀ ਰਾਮ ਪ੍ਰਭੂ ਨੇ ਮੇਰੀ ਸੇਵਾ ਲਾਈ ਆ, ਮੈਂ ਪੂਰੀ ਇਮਾਨਦਾਰੀ ਨਾਲ ਇਹ ਸੇਵਾ ਨਿਭਾਵਾਂਗਾ ਤੇ ਇਹਨਾਂ ਸਾਰਿਆਂ ਦਾ, ਮੈਂ ਕਲਾਕਾਰਾਂ ਦਾ, ਸਾਰੇ ਵੀਰਾਂ ਦਾ ਧੰਨਵਾਦ ਕਰਦਾ ਇਸ ਕੰਮ ਲਈ। ਜੈ ਸ਼੍ਰੀ ਰਾਮ।
ਰਾਮ। ਬਹੁਤ ਹੀ ਪਵਿੱਤਰ ਮੰਦਿਰ ਦੇ ਪ੍ਰਾਂਗਣ ਦੇ ਵਿੱਚ ਅੱਜ ਸਭ ਸਾਰੇ ਕਲਾਕਾਰਾਂ ਦੀ ਪ੍ਰਧਾਨਾਂ ਦੀ ਮੀਟਿੰਗ ਹੋਈ, ਜਿਹਦੇ ਸਰਬਸੰਮਤੀ ਨਾਲ ਨਾਲ ਨਕੁਲ ਸਰਪਾਲ ਜੀ ਨੂੰ ਪ੍ਰਧਾਨ ਚੁਣਿਆ ਗਿਆ ਔਰ ਸਤੀਸ਼ ਹੋਰਾ ਜੀ ਵਾਈਸ ਪ੍ਰਧਾਨ ਚੁਣੇ ਗਏ ਨੇ, ਸੰਕਲਪ ਮਹਾਜਨ ਜਿਹੜੇ ਨੇ ਉਹ ਕੈਸ਼ੀਅਰ ਚੁਣੇ ਗਏ ਨੇ। ਤੇ ਮਤਲਬ ਸਭ ਨੇ ਸਭ ਨੇ ਅ, ਮਤਲਬ ਸ- ਵਾਅਦਾ ਕੀਤਾ, ਸਹਿਯੋਗ ਦੇਣ ਦਾ ਵਾਅਦਾ ਕੀਤਾ ਕਿ ਅਸੀਂ ਪੂਰੇ ਸਹਿਯੋਗ ਦੇਵਾਂਗੇ। ਰਾਮਲੀਲਾ ਰਾਮਲੀਲਾ ਜਿਹੜੀ ਆ ਦੋ ਤਰੀਕ ਨੂੰ ਅ, ਸ਼ੁਰੂ ਹੋਣ ਜਾ ਰਹੀ ਆ ਔਰ ਸ਼ਹਿਰ ਵਾਸੀਆਂ ਅੱਗੇ ਅਪੀਲ ਆ ਕਿ ਜਿ- ਜਿਸ ਤਰ੍ਹਾਂ ਕਲਾਕਾਰ ਆਪਣੀ ਪੂਰੀ ਮਿਹਨਤ ਕਰਦੇ ਨੇ, ਤੁਸੀਂ ਵੀ ਉਸੇ ਤਰ੍ਹਾਂ ਇਹਨਾਂ ਨੂੰ, ਇਹਨਾਂ ਦੀ ਕਲਾ ਨੂੰ ਵੇਖਣ ਵਾਸਤੇ ਜ਼ਰੂਰ ਸ਼ਹਿਰ ਇਹਨਾਂ ਨੂੰ ਰਾਮਲੀਲਾ ਦੇ ਅੰਦਰ ਜ਼ਰੂਰ ਆਇਆ ਕਰੋ। ਜੈ ਸ਼੍ਰੀ ਰਾਮ।
ਸਭ ਤੋਂ ਮੈਂ ਸਭ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ ਕਹਿੰਦਾ। ਮੈਂ ਪ੍ਰਭੂ ਰਾਮ ਜੀ ਅੱਗੇ ਬੇਨਤੀ ਕਰਦਾ ਹਾਂ, ਇਹ ਜੋ ਆਪਾਂ ਰਾਮਲੀਲਾ ਸਟਾਰਟ ਕਰਨ ਜਾ ਰਹੇ ਹਾਂ, ਪ੍ਰਭੂ ਸਾਡੇ ਉੱਤੇ ਮਿਹਰ ਕਰੇ, ਸਾਨੂੰ ਸਤਬੁੱਧੀ, ਤਾਕਤ, ਬਲ, ਸ਼ਕਤੀ ਦੇਵੇ ਕਿ ਅਸੀਂ ਬੜੇ ਪਿਆਰ ਨਾਲ, ਬੜੀ ਖੁਸ਼ੀਆਂ ਨਾਲ ਇਹ ਜਿਹੜਾ ਦਿਨ ਆ ਮਨਾਈਏ ਤੇ ਪ੍ਰਭੂ ਰਾਮ ਜੀ ਦੇ ਗੁਣ ਗਾਈਏ। ਮਹਾਰਾਜ ਕੀ ਜੈ। ਮੇਰੀ ਹਰ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਜਿੱਦਾਂ ਤੁਸੀਂ ਹਰ ਵਾਰੀ ਸਾਡੇ ਨਾਲ ਪਿਆਰ ਨਾਲ ਸਹਿਯੋਗ ਕਰਦੇ ਹੋ, ਐਰਕੀ ਵੀ ਬੜੇ ਧੂਮ ਧਾਮ ਨਾਲ ਸਾਡਾ ਸਹਿਯੋਗ ਦਿਓ। ਜੈ।
ਸਰ, ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ। ਮੈਂ ਗੁੱਲੂ ਸ਼ਰਮਾ, ਮੈਂ ਬਾਹਰ ਡਰਾਮਾਟਿਕ ਕਲੱਬ ਦੇ ਵਿੱਚ ਐਜ਼ ਏ ਮਿਊਜ਼ਿਕ ਡਾਇਰੈਕਟਰ ਆਪਣੀ ਸੇਵਾ ਨਿਭਾ ਰਿਹਾ ਤੇ ਅੱਜ ਸਾਡੇ ਕਲੱਬ ਦੇ ਮੈਂਬਰਾਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ, ਸਾਡੇ ਅ, ਛੋਟੇ ਵੀਰ ਨਕੁਲ ਜੀ ਨੂੰ ਅੱਜ ਕਲੱਬ ਦਾ ਪ੍ਰਧਾਨ ਜਿਹੜਾ ਚੁਣਿਆ ਗਿਆ ਹੈ। ਤੇ ਮੇਰੀ ਸਾਰੇ ਯੂਥ ਨੂੰ ਵੀ ਬੇਨਤੀ ਹੈ ਕਿ ਅੱਜ ਨਵਾਂ ਉਪਰਾਲਾ ਹੋਇਆ ਕਿ ਇੱਕ ਯੂਥ ਦੇ ਵਿੱਚੋਂ ਕਿਸੇ ਨੂੰ ਪ੍ਰਧਾਨ ਬਣਾਇਆ ਗਿਆ। ਸਾਡੇ ਮੈਂਬਰਾਂ ਦੇ ਵਿੱਚੋਂ, ਕਲੱਬ ਦੇ ਮੈਂਬਰਾਂ ਦੇ ਵਿੱਚੋਂ ਸਾਰੇ ਯੂਥ ਨੂੰ ਵੀ ਇਹ ਬੇਨਤੀ ਹੈ ਕਿ ਜਿਸ ਤਰ੍ਹਾਂ ਯੂਥ ਅੱਗੇ ਆ ਰਿਹਾ ਹੈ, ਇਸੇ ਤਰ੍ਹਾਂ ਹੁੰਮ ਹੁਮਾ ਕੇ ਰਾਮਲੀਲਾ ਦੇ ਵਿੱਚ ਸਾਡਾ ਸਹਿਯੋਗ ਕਰਨ। ਵੱਧ ਤੋਂ ਵੱਧ ਜਿੰਨਾ ਵੀ ਯੂਥ ਆ, ਉਹ ਆਪਣੇ ਸਨਾਤਨ ਧਰਮ ਦੇ ਨਾਲ ਜੁੜੇ, ਕਿਉਂਕਿ ਅਸੀਂ ਆਪਣੇ ਧਰਮ ਨੂੰ, ਆਪਣੇ ਸਨਾਤਨ ਧਰਮ ਨੂੰ ਤਾਂ ਹੀ ਅੱਗੇ ਲੈ ਕੇ ਜਾ ਸਕਦੇ ਹਾਂ ਜੇ ਸਾਡਾ ਯੂਥ ਸਾਡੇ ਨਾਲ ਤੁਰੇਗਾ। ਤੇ ਸਾਰੇ ਯੂਥ ਨੂੰ ਅਪੀਲ ਹੈ ਕਿ ਉਹ ਹੁੰਮ ਹੁਮਾ ਕੇ ਜਿਹੜਾ ਰਾਮਲੀਲਾ ਦਾ ਜਿਹੜੀ ਤਿੰਨ ਤਰੀਕ ਨੂੰ ਸ਼ੁਰੂ ਹੋਣ ਜਾ ਰਹੀ ਹੈ, ਹੁੰਮ ਹੁਮਾ ਕੇ ਉਹਦੇ ਵਿੱਚ ਪਹੁੰਚੋ, ਆਪਣਾ ਸਹਿਯੋਗ ਦਿਓ, ਬਾਹਰ ਡਰਾਮਾਟਿਕ ਕਲੱਬ ਨੂੰ ਆਪਣਾ ਸਹਿਯੋਗ ਦਿਓ। ਜੈ ਸ਼੍ਰੀ ਰਾਮ।